ਫਿਰ ਲੈ ਕੇ ਆਏ ਹਾਂ ਸੋਹਣੀਆਂ ਸੋਹਣੀਆਂ ਕੁੜੀਆਂ ਦੇ ਰਿਸ਼ਤੇ ਔਰ ਵੈਲ ਸੈਟਲਡ ਲੜਕਿਆਂ ਦੇ ਰਿਸ਼ਤੇ। ਸੋ ਐਂਡ ਤੱਕ ਬਣੇ ਰਹਿਣਾ ਵਾਹਿਗੁਰੂ ਜੀ, ਸ਼ਾਇਦ ਐਂਡ ਵਾਲੀ ਲੜਕੀ ਦੀ ਪ੍ਰੋਫਾਈਲ ਤੁਹਾਨੂੰ ਪਸੰਦ ਆਵੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ tashan kaur ਜੀ। ਇੱਥੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number ਤੇ ਸੰਪਰਕ ਕਰ ਸਕਦੇ ਹੋ ਵਾਹਿਗੁਰੂ ਜੀ। ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕੋਸਟ ਲਗਾਈ ਜਾਂਦੀ ਹੈ। ਤੁਸੀਂ ਵੀ ਆਪਣੇ ਘਰ ਬਹਿ ਕੇ ਆਪਣੇ ਰਿਸ਼ਤੇ ਦੀ ਐਡ ਬਹੁਤ ਈਜ਼ੀ ਮੈਥਡ ਨਾਲ ਲਗਵਾ ਸਕਦੇ ਹੋ। ਠੀਕ ਹੈ ਜੀ, ਕਰਨਾ ਕੀ ਹੈ? ਸਿਰਫ WhatsApp ਤੇ ਤੁਹਾਨੂੰ ਅਗਰ ਮੈਸੇਜ ਪਾਓਗੇ ਐਡ ਲਗਵਾਉਣੀ, ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ ਵਾਹਿਗੁਰੂ ਜੀ। ਔਰ ਮੇਰਾ ਇੱਕੋ ਹੀ ਨੰਬਰ ਹੈ ਜੀ ਜੋ ਸਕਰੀਨ ਤੇ ਚੱਲਦਾ ਪਿਆ, ਇਸ ਤੋਂ ਇਲਾਵਾ ਮੇਰਾ ਹੋਰ ਕੋਈ ਨੰਬਰ ਨਹੀਂ। ਮੈਂ ਕਿਸੇ ਹੋਰ ਨੰਬਰ ਤੋਂ ਕਦੀ ਕਿਸੇ ਨਾਲ ਡੀਲ ਨਹੀਂ ਕੀਤਾ ਵਾਹਿਗੁਰੂ ਜੀ। ਠੀਕ ਹੈ ਜੀ। ਸੋ ਵਾਹਿਗੁਰੂ ਜੀ, ਨਵਾਂ ਫੀਚਰ ਆਇਆ, ਲਾਈਕ ਕਰਨਾ ਜ਼ਰੂਰ, ਹਾਈਪ ਦਾ ਹੈਗਾ ਜੀ। ਇਹਨੂੰ ਤੁਸੀਂ ਪੁਆਇੰਟ ਜ਼ਰੂਰ ਦਿਆ ਕਰੋ ਅਗਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ, ਕਿਉਂਕਿ ਸਾਰੇ ਰਿਸ਼ਤੇ ਵਾਹਿਗੁਰੂ ਜੀ ਪਰਿਵਾਰਾਂ ਦੇ ਨੰਬਰ ਸਮੇਤ ਹੁੰਦੇ ਆ। ਤੁਸੀਂ ਆਪ ਡਾਇਰੈਕਟ ਗੱਲ ਕਰ ਸਕਦੇ ਹੋ ਰਿਸ਼ਤੇ ਦੀ, ਜਿਹੜੀ ਵੀ ਲੜਕੇ ਜਾਂ ਲੜਕੀ ਦੀ ਤੁਹਾਨੂੰ ਪ੍ਰੋਫਾਈਲ ਪਸੰਦ ਆਉਂਦੀ ਹੈ। ਕਾਲ ਕਰਨ ਨਾਲੋਂ ਚੰਗਾ ਤੁਸੀਂ ਉਹਨਾਂ ਨੂੰ ਅਗਰ WhatsApp ਤੇ ਆਪਣਾ ਬਾਇਓਡਾਟਾ ਸੈਂਡ ਕਰਦੇ ਹੋ, ਉਹ ਸਭ ਤੋਂ ਬੈਸਟ ਹੈਗਾ ਵਾਹਿਗੁਰੂ ਜੀ। ਠੀਕ ਹੈ ਜੀ। ਬਾਕੀ ਮੇਰੇ ਨਾਲ ਗੱਲ ਕਰਨ ਦਾ ਸਮਾਂ 11 ਤੋਂ 12 ਜੀ ਸਵੇਰ ਦੇ ਟਾਈਮ। ਇਸ ਤੋਂ ਇਲਾਵਾ ਫਿਰ 11 ਤੋਂ 12 ਸਵੇਰ ਦੇ ਟਾਈਮ। ਠੀਕ ਹੈ ਜੀ ਵਾਹਿਗੁਰੂ ਜੀ। ਚਲੋ ਸ਼ੁਰੂਆਤ ਕਰਦੇ ਹਾਂ ਜੀ ਰਿਸ਼ਤੇ ਦੀ। ਇੱਥੇ ਹਰ ਤਰ੍ਹਾਂ ਦੇ ਰਿਸ਼ਤੇ ਦੀ ਐਡ ਲਗਾਈ ਜਾਂਦੀ ਹੈ। ਤੁਸੀਂ ਜਿੱਥੋਂ ਦੇਸ਼ ਵਿਦੇਸ਼ ਜਿੱਥੇ ਵੀ ਬੈਠੇ ਹੋ ਵਾਹਿਗੁਰੂ ਜੀ, ਬਸ WhatsApp ਕਰਨਾ। ਠੀਕ ਹੈ ਜੀ, ਚਲੋ ਸ਼ੁਰੂਆਤ ਕਰਦੇ ਹਾਂ ਜੀ ਫਿਰ ਰਿਸ਼ਤਿਆਂ ਦੀ।
ਵਾਹਿਗੁਰੂ ਜੀ, ਰਿਸ਼ਤਾ ਜੀ ਕੈਨੇਡਾ ਦੇ ਵਿੱਚ, ਲੜਕਾ ਹੈ ਜੀ, 12 ਕਿੱਲੇ ਜ਼ਮੀਨ ਹੈ ਔਰ ਇਹਨਾਂ ਦਾ ਆਪਣਾ ਟਰੱਕ ਹੈ ਜੀ ਕੈਨੇਡਾ ਦੇ ਵਿੱਚ। ਨਾਮ ਸਿੰਘ ਤੂਰ ਹੈ ਜੀ, ਜੱਟ ਸਿੱਖ, 2000 ਦਾ ਜਨਮ, 5 ਫੁੱਟ 11 ਹਾਈਟ ਹੈ, ਡਿਪਲੋਮਾ ਕੀਤਾ ਕੈਨੇਡਾ ਤੋਂ, ਵਰਕਿੰਗ ਕਰਦੇ ਪਏ ਟਰੱਕਿੰਗ ਲਾਈਨ ਦੇ ਵਿੱਚ ਔਰ ਕਿਚਨ ਇੰਸਟਾਲਰ ਨੇ ਔਰ ਆਪਣਾ ਟਰੱਕ ਵੀ ਹੈ। ਲੜਕਾ ਸਰਦਾਰ ਹੈ ਜੀ, ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਇੱਕ ਸਿਸਟਰ ਜੋ ਅਮਰੀਕਾ ਦੇ ਵਿੱਚ ਗ੍ਰੀਨ ਕਾਰਡ ਹੋਲਡਰ ਹੈ, ਮਾਤਾ ਪਿਤਾ ਜੀ ਕੋਲ ਵੀ ਅਮਰੀਕਾ ਦਾ ਵੀਜ਼ਾ ਹੈ। ਠੀਕ ਹੈ ਜੀ, ਏਰੀਆ ਜੀ ਜਗਰਾਉਂ। ਲੜਕੀ ਚਾਹੀਦੀ ਹੈ ਜੱਟ ਸਿੱਖ ਪਰਿਵਾਰ ਤੋਂ ਹੋਵੇ, ਕੈਨੇਡਾ ਜਾਂ ਫਿਰ ਅਮਰੀਕਾ ਦੀ PR ਹੋਵੇ ਜਾਂ ਸਿਟੀਜ਼ਨ ਹੋਵੇ, ਨਾ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਕੈਨੇਡਾ PR ਲੜਕੀ ਦਾ ਰਿਸ਼ਤਾ ਜੀ, ਜੱਟ ਸਿੱਖ ਹੈ, ਨਾਮ ਕੌਰ, 1996 ਦਾ ਜਨਮ, 5 ਫੁੱਟ 4 ਹਾਈਟ ਹੈ, ਬੀਕਾਮ ਕੀਤੀ ਹੈ, ਪਲੱਸ ਇਹਨਾਂ PGDA ਕੀਤੀ ਕੈਨੇਡਾ ਤੋਂ। ਪਿਤਾ ਜੀ ਬਿਜ਼ਨਸਮੈਨ ਨੇ, ਮਾਤਾ ਜੀ ਹੋਮਮੇਕਰ, ਇੱਕ ਭਰਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ। ਲੜਕਾ ਚਾਹੀਦਾ ਜੋ ਪਟਿਆਲਾ, ਫਤਿਹਗੜ੍ਹ ਸਾਹਿਬ ਜਾਂ ਖੰਨੇ ਵਾਲਿਆਂ ਨੂੰ ਪਹਿਲ ਹੈ ਜੀ। ਸਰਦਾਰ ਹੋਵੇ, ਵੈਸ਼ਨੋ ਹੋਵੇ, ਲੜਕੇ ਦੇ ਕੋਲ 10 ਤੋਂ 12 ਕਿੱਲੇ ਜ਼ਮੀਨ ਹੋਵੇ। ਵਾਹਿਗੁਰੂ ਜੀ, ਰਿਸ਼ਤਾ ਜੀ ਕੈਨੇਡਾ ਵਰਕ ਪਰਮਿਟ ਤੇ ਲੜਕੇ ਦਾ ਜੀ, ਸਿੰਗਲ ਸਨ, ਜੱਟ ਸਿੱਖ ਹੈ ਜੀ, 10 ਕਿੱਲੇ ਜ਼ਮੀਨ ਹੈ। ਨਾਮ ਹੈ ਜੀ ਸਿੰਘ, 2001 ਦਾ ਜਨਮ, 5 ਫੁੱਟ 11 ਹਾਈਟ ਹੈ, ਸਟੱਡੀ ਨੇ ਡਿਪਲੋਮਾ ਇਨ ਫਾਰਮੇਸੀ ਔਰ ਵਰਕ ਕਰਦੇ ਹੋਏ ਮੈਡੀਕਲ ਆਫਿਸ ਅਸਿਸਟੈਂਟ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਕਹਿੰਦੇ। ਵੈਸ਼ਨੋ ਪਰਿਵਾਰ ਹੈ ਜੀ, ਪਿਤਾ ਜੀ ਫਾਰਮਰ, ਮਾਤਾ ਜੀ ਹੋਮਮੇਕਰ, ਇੱਕ ਸਿਸਟਰ ਹੈ ਜੋ ਕੈਨੇਡਾ ਦੇ ਵਿੱਚ। ਏਰੀਆ ਜੀ ਗੁਰਦਾਸਪੁਰ। ਲੜਕੀ ਚਾਹੀਦੀ ਕੈਨੇਡਾ ਦੇ ਵਿੱਚ ਹੋਵੇ, PR ਹੋਵੇ ਜਾਂ ਫਿਰ ਵਰਕ ਪਰਮਿਟ ਤੋਂ ਹੋਵੇ, ਨਾ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਮਿਊਨਿਸਪਲ ਕਾਰਪੋਰੇਸ਼ਨ 'ਚ ਨੌਕਰੀ ਕਰਦੇ ਲੜਕੇ ਦਾ ਜੀ। ਕਾਸਟ ਹੈ ਜੀ ਛਿੰਬੇ, ਨਾਮ ਸਿੰਘ, ਕਾਸਟ ਛਿੰਬੇ, 1988 ਦਾ ਜਨਮ, ਮੈਟ੍ਰਿਕ ਕੀਤੀ ਹੋਈ ਲੜਕੀ ਨੇ ਔਰ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਕੰਟਰੈਕਟ ਡਰਾਈਵਰ ਨੇ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮਮੇਕਰ, ਇੱਕ ਭਰਾ ਜੀ ਗ੍ਰੀਸ। ਏਰੀਆ ਜੀ ਫਗਵਾੜਾ। ਲੜਕੀ ਚਾਹੀਦੀ ਘਰੇਲੂ, ਸਿੰਪਲ ਮੈਰਿਜ, ਨੋ ਡਿਮਾਂਡ। ਨਾਲ ਨੰਬਰ ਹੈ ਜੀ ਪਰਿਵਾਰ ਦਾ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, ਰਾਮਗੜ੍ਹੀਆ ਕਾਸਟ, 1998 ਦਾ ਜਨਮ ਹੈ ਜੀ ਔਰ 5 ਫੁੱਟ 2 ਹਾਈਟ, ਏਰੀਆ ਜੀ ਜਲੰਧਰ। ਸਟੱਡੀ ਇਹਨਾਂ ਨੇ ਕੀਤੀ ਆਰਕੀਟੈਕਚਰ ਵਰਕ ਵੀ ਕਰਦੇ ਪਏ ਜੀ ਇੰਟੀਰੀਅਰ ਡਿਜ਼ਾਈਨਿੰਗ ਦਾ, ਠੀਕ ਹੈ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਦੋ ਭੈਣਾਂ ਜੋ ਮੈਰਿਡ ਹੈ, ਬ੍ਰਦਰ ਅਬਰੋਡ ਹੈ। ਲੜਕਾ ਚਾਹੀਦਾ NRI ਹੋਵੇ, ਵੈਲ ਕੁਆਲੀਫਾਈਡ ਹੋਏ ਔਰ ਅਬਰੋਡ ਦੇ ਵਿੱਚ ਸੈਟਲ ਹੋਏ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ।
ਵਾਹਿਗੁਰੂ ਜੀ, ਰਿਸ਼ਤਾ ਜੀ ਰਾਮਗੜ੍ਹੀਆ ਲੜਕੇ ਦਾ, ਨਾਮ ਸਿੰਘ, ਸੀਰਾ ਗੋਤ ਹੈ ਜੀ, 1997 ਦਾ ਜਨਮ, 6 ਫੀਟ ਹਾਈਟ ਹੈ ਜੀ। ਪੜ੍ਹਾਈ ਇਹਨਾਂ ਨੇ diploma in electrical engineering plus computer course ਕੀਤਾ ਹੋਇਆ ਵਾ ਔਰ ਜੌਬ ਕਰਦੇ ਪਏ computer sale and purchase and hardware and software। ਜੋ ਪਿਤਾ ਜੀ ਨੇ ਪ੍ਰਾਈਵੇਟ ਜੌਬ ਕਰਦੇ, ਮਾਤਾ ਜੀ ਹੋਮ ਮੇਕਰ, ਇੱਕ ਸਿਸਟਰ ਹੈ ਜੋ ਮੈਰਿਡ ਹੈ, ਕੈਨੇਡਾ ਦੇ ਵਿੱਚ ਵੈਲ ਸੈਟਲਡ ਹੈ। ਏਰੀਆ ਜੀ ਲੁਧਿਆਣਾ, ਜਗਰਾਉਂ, ਮੋਗਾ, ਬਰਨਾਲਾ, ਚੰਡੀਗੜ੍ਹ ਵਾਲਿਆਂ ਨੂੰ ਪਹਿਲ ਹੈ ਜੀ। ਲੜਕੀ ਵਧੀਆ ਹੋਵੇ। ਰਿਸ਼ਤਾ ਜੀ ਅੰਮ੍ਰਿਤਧਾਰੀ ਲੜਕੇ ਦਾ, ਨਾਮ ਸਿੰਘ, ਕਾਸਟ ਸੇਠੀ ਹੈ ਜੀ, 89 ਦਾ ਜਨਮ, 5 ਫੁੱਟ 8 ਹਾਈਟ ਹੈ ਜੀ, BA ਪਾਸ, ITI 1 ਸਾਲ ਦੀ ਇਹਨਾਂ ਨੇ ਕੋਰਸ ਕੀਤਾ ਹੋਇਆ ਵਾ ਔਰ ਮੈਨੇਜਰ ਨੇ ਐਟ ਪਾਵਰ ਟੂਲ ਸਟੋਰ ਦੇ ਵਿੱਚ, ਠੀਕ ਹੈ ਜੀ। ਪਿਤਾ ਜੀ ਬਿਜ਼ਨਸਮੈਨ, ਮਾਤਾ ਜੀ ਹੋਮ ਮੇਕਰ, ਏਰੀਆ ਜੀ ਲੁਧਿਆਣਾ। ਲੜਕੀ ਚਾਹੀਦੀ ਹੈ, ਅੰਮ੍ਰਿਤਧਾਰੀ ਹੋਵੇ ਜਾਂ ਫਿਰ ਗੁਰਸਿੱਖ ਹੋਵੇ, ਵੈਸ਼ਨੋ ਪਰਿਵਾਰ ਤੋਂ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ।
ਵਾਹਿਗੁਰੂ ਜੀ, ਰਿਸ਼ਤਾ ਜੀ ਕੈਨੇਡਾ ਸਿਟੀਜ਼ਨ ਲੜਕੇ ਦਾ ਜੀ, ਰਾਮਗੜ੍ਹੀਆ ਕਾਸਟ ਹੈ ਇਹਨਾਂ ਦੀ, ਨਾਮ ਸਿੰਘ ਭੁੱਲਰ ਹੈ ਜੀ, ਟਰਬਨ ਵੀਅਰ, ਨਾਨ ਟ੍ਰਿਮਰ ਨੇ, 1997 ਦਾ ਜਨਮ, 5 ਫੁੱਟ 4 ਹਾਈਟ ਹੈ ਜੀ, ਏਰੀਆ ਜੀ ਲੁਧਿਆਣਾ। ਇਹਨਾਂ ਦੀ ਸਟੱਡੀ ਹੈ ਜੀ ਬਿਜ਼ਨਸ ਮਾਰਕੀਟਿੰਗ ਦੇ ਵਿੱਚ ਕੀਤੀ ਹੈ, ਜੌਬ ਵੀ ਕਰਦੇ ਨੇ ਔਰ ਪਲੱਸ ਇਹਨਾਂ ਦਾ ਪਾਰਟ ਟਾਈਮ ਬਿਜ਼ਨਸ ਵੀ ਹੈਗਾ ਵਾ। ਇੱਕ ਛੋਟਾ ਬ੍ਰਦਰ ਹੈ ਜੀ, ਉਹ ਵੀ ਕੈਨੇਡਾ ਦੇ ਵਿੱਚ ਹੈ। ਪਿਤਾ ਜੀ ਬਿਜ਼ਨਸਮੈਨ, ਮਾਤਾ ਜੀ ਹੋਮ ਮੇਕਰ। ਲੜਕੀ ਚਾਹੀਦੀ ਹੈ ਜੀ, ਐਜੂਕੇਟਿਡ ਲੜਕੀ ਹੋਵੇ, ਕੈਨੇਡਾ ਔਰ ਇੰਡੀਆ ਵਾਲੇ ਸੰਪਰਕ ਕਰ ਸਕਦੇ ਹੈ ਜੀ। ਮੈਰਿਜ ਬਿਊਰੋ ਵਾਲੇ ਸੰਪਰਕ ਬਿਲਕੁਲ ਵੀ ਨਾ ਕਰਨ, ਮਾਫ ਕਰਨ, ਠੀਕ ਹੈ ਜੀ। ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਰੰਗ ਸਾਂਵਲਾ ਹੈ ਜੀ, ਨਾਮ ਕੌਰ, ਮਹਿਰਾ ਕਾਸਟ ਹੈ ਜੀ, 1998 ਦਾ ਜਨਮ, 5 ਫੁੱਟ 4 ਹਾਈਟ ਹੈ, BCA ਕੀਤੀ, ਪਲੱਸ ਪ੍ਰਾਈਵੇਟ ਨੌਕਰੀ ਕਰਦੇ ਪਏ ਨੇ ਔਰ ਅੰਮ੍ਰਿਤਸਰ ਤੋਂ ਰਹਿਣ ਵਾਲੇ। ਲੜਕਾ ਚਾਹੀਦਾ, ਐਜੂਕੇਟਿਡ ਹੋਵੇ, ਵੈਲ ਸੈਟਲਡ ਹੋਵੇ, ਇੰਡੀਆ ਔਰ ਫੋਰਨ ਵਾਲੇ ਸੰਪਰਕ ਕਰ ਸਕਦੇ ਜੀ, ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਲੜਕੇ ਦਾ, ਆਰਮੀ ਦੇ ਵਿੱਚ ਹੈਗਾ ਜੀ, ਨੌਕਰੀ ਕਰਦਾ, ਨਾਮ ਹਾਈਟ ਰੱਖਿਆ ਗਿਆ ਜੀ ਮਹਿਰਾ, ਸਿੱਖ ਲੜਕਾ ਜੀ, 1994 ਦਾ ਜਨਮ, 5 ਫੁੱਟ 8 ਹਾਈਟ ਹੈ ਜੀ। ਸਟੱਡੀ ਇਹਨਾਂ ਦੀ BCA ਕੀਤੀ ਹੋਈ ਹੈ ਔਰ ਆਰਮੀ ਦੇ ਵਿੱਚ ਨੌਕਰੀ ਕਰਦੇ ਪਏ ਨੇ। ਪਿਤਾ ਜੀ ਜੌਬ ਕਰਦੇ ਨੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਛੋਟਾ ਭਰਾ ਜੋ ਅਬਰੋਡ ਦੇ ਵਿੱਚ ਹੈ। ਏਰੀਆ ਜੀ ਅੰਮ੍ਰਿਤਸਰ। ਲੜਕੀ ਚਾਹੀਦੀ ਹੈ, ਸੋਹਣੀ ਹੋਵੇ, ਗ੍ਰੈਜੂਏਸ਼ਨ ਕੀਤੀ ਹੋਵੇ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੇ ਦਾ, ਅੰਮ੍ਰਿਤਸਰ ਤੋਂ ਰਾਮਗੜ੍ਹੀਆ ਲੜਕਾ, ਨਾਮ ਸਿੰਘ, 1997 ਦਾ ਜਨਮ, 5 ਫੁੱਟ 5 ਹਾਈਟ ਹੈ ਜੀ। ਲੜਕਾ ਅਨਮੈਰਿਡ ਹੈ ਔਰ ਸਟੱਡੀ ਇਹਨਾਂ ਨੇ BCom plus accountant ਕੀਤੀ ਹੋਈ ਹੈ। ਕੰਪਿਊਟਰ ਜੌਬ ਕਰਦੇ ਪਏ ਜੀ। ਪਿਤਾ ਜੀ ਪ੍ਰਾਈਵੇਟ ਨੌਕਰੀ ਕਰਦੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਸਿਬਲਿੰਗ ਅਨਮੈਰਿਡ। ਲੜਕੀ ਚਾਹੀਦੀ ਹੈ ਜੋ ਸੋਹਣੀ ਹੋਵੇ ਔਰ ਸਿੰਪਲ ਲੜਕੀ ਹੋਵੇ, ਠੀਕ ਹੈ ਜੀ, ਨਾਲ ਜ਼ਰੂਰ ਸੰਪਰਕ ਕਰਨਾ, ਪੰਜਾਬ ਤੋਂ ਹੋਵੇ। ਵਾਹਿਗੁਰੂ ਜੀ, ਰਿਸ਼ਤਾ ਜੀ ਤਰਨਤਾਰਨ ਤੋਂ ਮਹਿਤਾ ਖੱਤਰੀ ਲੜਕੇ ਦਾ ਜੀ ਔਰ 79 ਦਾ ਜਨਮ ਹੈ ਜੀ ਇਹਨਾਂ ਦਾ, 5 ਫੁੱਟ 9 ਹਾਈਟ ਹੈ, 12ਵੀਂ ਪਾਸ ਨੇ। ਇਹਨਾਂ ਦਾ ਕੰਮ ਹੈ ਜੀ drive of a new electric auto। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ, ਇੱਕ ਭੈਣ ਤੇ ਭਰਾ ਦੋਨੋਂ ਮੈਰਿਡ ਹੈ ਜੀ। ਇਹਨਾਂ ਦਾ ਆਪਣਾ ਘਰ ਹੈ ਜੀ ਤਰਨਤਾਰਨ ਦੇ ਵਿੱਚ। ਲੜਕੀ ਚਾਹੀਦੀ ਅਨਮੈਰਿਡ ਹੋਵੇ, ਬੇਸ਼ੱਕ ਡਿਵੋਰਸੀ ਹੋਵੇ ਜਾਂ ਵਿਡੋ ਹੋਵੇ, ਪਰ ਬਿਨਾਂ ਬੱਚੇ ਤੋਂ, ਠੀਕ ਹੈ ਜੀ। ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ, ਚੁੰਨੀ ਚੜਾਵਾ, ਨੋ ਡਿਮਾਂਡ। ਵਾਹਿਗੁਰੂ ਜੀ, ਰਿਸ਼ਤਾ ਜੀ ਜੱਟ ਸਿੱਖ ਲੜਕੀ ਦਾ, ਬਹੁਤ ਗਰੀਬ ਹੈ ਜੀ, ਨਾਮ ਕੌਰ ਗਿੱਲ ਹੈ ਜੀ ਔਰ 37 ਸਾਲ ਦੀ ਉਮਰ, 12ਵੀਂ ਪਾਸ, ਮਾਤਾ ਜੀ ਕਲਕੱਤੇ ਤੋਂ ਨੇ ਔਰ ਪਿਤਾ ਜੀ ਜੱਟ ਸਿੱਖ। ਲੜਕੀ ਮਤਲਬ ਕਿ ਮੋਗੇ ਏਰੀਏ ਦੇ ਰਹਿਣ ਵਾਲੇ ਹੈ ਜੀ। ਮੈਰਿਜ ਬਿਊਰੋ ਵਾਲੇ ਬਿਲਕੁਲ ਵੀ ਇਹਨਾਂ ਨਾਲ ਸੰਪਰਕ ਨਾ ਕਰਨ, ਖਾਨਦਾਨੀ ਲੜਕਾ ਚਾਹੀਦਾ ਜੀ। ਯੂਰਪ ਵਾਲੇ ਔਰ ਫੋਰਨ ਵਾਲੇ ਇਹਨਾਂ ਨਾਲ ਜ਼ਰੂਰ ਸੰਪਰਕ ਕਰਨ।
ਵਾਹਿਗੁਰੂ ਜੀ, ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ ਜੀ, ਸਿੱਖ ਅਰੋੜਾ ਨੇ ਔਰ ਨਾਮ ਸਿੰਘ ਹੈ ਜੀ ਔਰ 1988 ਦਾ ਜਨਮ, 5 ਫੁੱਟ 10 ਹਾਈਟ ਹੈ, ਗ੍ਰੈਜੂਏਟ ਹੈ ਜੀ ਬੱਚਾ ਔਰ ਵੈਲ ਸੈਟਲਡ ਇਹਨਾਂ ਦਾ ਬਿਜ਼ਨਸ ਹੈ। ਤਿੰਨ ਸਿਸਟਰਸ ਹੈ ਜੀ, ਏਰੀਆ ਜੀ ਜਲੰਧਰ। ਪਰਿਵਾਰ ਚਾਹੀਦਾ ਜੀ ਇਹਨਾਂ ਨੂੰ ਸਰਦਾਰ ਫੈਮਿਲੀ, ਸੰਪਰਕ ਕਰ ਸਕਦੇ ਹੈ ਜੀ, ਨਾਲ ਪਰਿਵਾਰ ਦਾ ਨੰਬਰ।
ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਬਿਜ਼ਨਸਮੈਨ ਮੰਗਲੀਕ ਲੜਕੇ ਦਾ, ਨਾਮ ਜੀ ਹਾਈਡ ਰੱਖਿਆ ਗਿਆ ਵਾ ਤਮੀਜਾ, ਤਮੀਜਾ, ਕਾਸਟ ਹੈ ਜੀ ਅਰੋੜਾ, 1995 ਦਾ ਜਨਮ, 5 ਫੁੱਟ 4 ਹਾਈਟ ਹੈ, 12ਵੀਂ ਪਾਸ ਹੈ ਜੀ। ਰੈਡੀਮੇਡ ਸ਼ਾਪ ਹੈ ਜੀ ਇਹਨਾਂ ਦੀ, ਲੇਡੀਜ਼ ਗਾਰਮੈਂਟ ਦੀ। ਇੱਕ ਵੱਡਾ ਭਰਾ ਮੈਰਿਡ ਹੈ, ਛੋਟਾ ਅਨਮੈਰਿਡ ਹੈ ਜੀ। ਔਰ ਇਹਨਾਂ ਦਾ ਟ੍ਰਿਪਲ ਸਟੋਰੀ ਮਕਾਨ ਵੀ ਹੈਗਾ ਵਾ। ਵਧੀਆ ਸੁਭਾਅ ਦੀ ਲੜਕੀ ਚਾਹੀਦੀ ਹੈ ਜੀ, ਇਹਨਾਂ ਨੂੰ ਕੋਈ ਡਿਮਾਂਡ ਨਹੀਂ ਹੈਗੀ, ਨਾਲ ਪਰਿਵਾਰ ਦਾ ਨੰਬਰ ਹੈ ਜੀ।
ਵਾਹਿਗੁਰੂ ਜੀ, ਰਿਸ਼ਤਾ ਜੀ ਦੁਬਈ ਵਾਲੇ ਲੜਕੇ ਦਾ, ਨਾਮ ਜੀ ਹਾਈਡ ਰੱਖਿਆ ਗਿਆ ਜੀ, ਕਾਸਟ ਮਹਿਰਾ ਹੈ, 1993 ਦਾ ਜਨਮ, 5 ਫੁੱਟ 7 ਹਾਈਟ ਹੈ ਜੀ, ਮੈਟ੍ਰਿਕ ਕੀਤੀ ਬੱਚੇ ਨੇ ਔਰ ਕੰਮ ਕਰਦੇ ਪਏ ਜੀ, ਇਲੈਕਟ੍ਰਿਕ ਜੌਬ ਕਰਦੇ ਪਏ ਦੁਬਈ ਦੇ ਵਿੱਚ ਔਰ ਮਲੇਸ਼ੀਆ ਦੀ ਇਹਨਾਂ ਨੇ ਫਾਈਲ ਲਗਾਈ ਹੋਈ ਹੈ। ਪਰਿਵਾਰ ਦੇ ਵਿੱਚ ਜੋ ਮਾਤਾ ਜੀ ਨਹੀਂ ਹਨ, ਪਰਿਵਾਰ ਦੇ ਵਿੱਚ ਪਿਤਾ ਜੀ ਨੇ, ਤਿੰਨ ਭਰਾ ਤੇ ਇੱਕ ਭੈਣ ਹੈ। ਏਰੀਆ ਜੀ ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ, ਰਿਸ਼ਤਾ ਜੀ ਕਬੀਰ ਪੰਥੀ ਜੁਲਾਹੇ ਲੜਕੇ ਦਾ ਜੀ, ਨਾਮ ਕੁਮਾਰ, 85 ਦਾ ਜਨਮ ਹੈ ਜੀ, 5 ਫੁੱਟ 7 ਹਾਈਟ ਹੈ, 10ਵੀਂ ਪਾਸ, ਵਰਕ ਕਰਦੇ ਪਏ ਜੀ manufacturing company and collect the order and drive the vehicle anyone else। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ ਨੇ, ਇੱਕ ਭੈਣ ਜੋ ਮੈਰਿਡ ਹੈ ਜੀ, ਏਰੀਆ ਤਲਵਾੜਾ, ਜ਼ਿਲ੍ਹਾ ਹੁਸ਼ਿਆਰਪੁਰ ਹੈ ਜੀ। ਲੜਕੀ ਚਾਹੀਦੀ ਘਰੇਲੂ ਵਧੀਆ ਲੜਕੀ ਹੋਵੇ, ਚੁੰਨੀ ਚੜਾਵਾ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ ਜੀ।
ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, 1998 ਦਾ ਜਨਮ, 5 ਫੁੱਟ 2 ਹਾਈਟ ਹੈ ਜੀ। ਲੜਕੀ ਬਹੁਤ ਸੋਹਣੀ ਸੁਨੱਖੀ ਹੈ, ਗ੍ਰੈਜੂਏਟ ਹੈਗੀ ਹੈ ਔਰ ਕਢਾਈ ਦਾ ਸਾਰਾ ਕੰਮ ਆਉਂਦਾ ਜੀ ਇਹਨਾਂ ਨੂੰ। ਦੋ ਭਰਾ ਨੇ, ਮਾਤਾ ਜੀ ਨੇ, ਜੋ ਪਿਤਾ ਜੀ ਨੇ ਸਰਕਾਰੀ ਨੌਕਰੀ ਕਰਦੇ ਨੇ, ਕਾਸਟ ਹੈ ਜੀ ਮਜ਼੍ਹਬੀ ਸਿੱਖ। ਲੜਕਾ ਚਾਹੀਦਾ ਭਾਵੇਂ ਪ੍ਰਾਈਵੇਟ ਨੌਕਰੀ ਕਰਦਾ ਹੋਵੇ, ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਆਪਣਾ ਵਧੀਆ ਕੰਮ ਕਰਦਾ ਹੋਵੇ ਨਾ, ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ ਹੈ।
ਵਾਹਿਗੁਰੂ ਜੀ, ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ ਜੀ, ਦਿੱਲੀ ਤੋਂ ਰਿਸ਼ਤਾ ਹੈ ਜੀ, ਨਾਮ ਸਿੰਘ, 1998 ਦਾ ਜਨਮ, ਛਿੰਬਾ ਕਾਸਟ ਹੈ ਜੀ, 5 ਫੁੱਟ 9 ਹਾਈਟ ਹੈ, ਦਿੱਲੀ NCR ਰਹਿੰਦੇ ਹੈ ਔਰ ਲੜਕੇ ਨੇ BSc ਕੀਤੀ ਪਲੱਸ ਡਿਗਰੀ ਕੀਤੀ ਹੋਟਲ ਐਂਡ ਹੌਸਪਿਟੈਲਿਟੀ ਮੈਨੇਜਮੈਂਟ ਔਰ MBA ਕਰਦੇ ਪਏ ਜੀ operation and data science। Job ਕਰਦੇ ਪਏ Amazon Development Center, senior associate seller operation, ਠੀਕ ਹੈ ਜੀ, ਵਧੀਆ ਇਨਕਮ ਹੈਗੀ ਇਹਨਾਂ ਦੀ। ਇੱਕ ਭਰਾ ਜੋ ਮੈਰਿਡ ਹੈ ਜੀ। ਲੜਕੀ ਚਾਹੀਦੀ ਜੋ ਵਰਕਿੰਗ ਕਰਦੀ ਹੋਵੇ ਜਾਂ ਨਾ ਵੀ ਕਰਦੀ ਹੋਵੇ, ਠੀਕ ਹੈ ਜੀ, ਵਧੀਆ ਸੁਭਾਅ ਦੀ ਹੋਵੇ, ਨਾਲ ਇਹਨਾਂ ਨੂੰ ਕੋਈ ਡਿਮਾਂਡ ਨਹੀਂ ਹੈ ਜੀ, ਠੀਕ ਹੈ ਜੀ, ਸਿੰਪਲ ਮੈਰਿਜ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ ਜੀ।